ਹੋਈ ਹੈ।
ਲੇਡੀ ਤੇ ਜੋਬ ਤੋਂ ਆ ਰਹੀ ਸੀਗਾ ਤੇ ਘਾਮਣ ਚੁੰਗੀ ਦੇ ਲਾਗੇ ਮੋਬਾਈਲ ਖੋਹ ਕੇ ਲੈ ਗਏ।
ਕਿੰਨੇ ਜਣੇ ਹੋ?
ਦੋ ਜਣੇ ਕਹਿ ਰਹੀ ਸੀ।
ਕੈਮਰੇ 'ਚ ਫੋਟੋ ਆ ਗਈ ਉਹਨਾਂ ਦੀ?
ਸ਼ਾਇਦ ਆਈ ਹੋਈ ਕੈਮਰੇ ਕੋਲ।
ਸਾਡੇ ਵਾਰਡ ਦੀ ਇੱਕ ਬੇਟੀ ਆ ਜਿਹੜੀ ਜੋਬ ਤੋਂ ਆ ਰਹੀ ਸੀ ਦੁਪਹਿਰ ਨੂੰ, ਅਚਾਨਕ ਦੋ ਜਿਹੜੇ ਲੜਕੇ ਆ ਪਿੱਛੇ ਖੜੇ ਸੀ ਘਾਹ ਮੰਡੀ ਰੋਡ ਤੋਂ ਜਿਹੜਾ ਡੋਲੀ ਪੈਲਸ ਰੋਡ ਤੋਂ ਅੰਦਰ ਜਾ ਰਿਹਾ ਸੀ, ਤੇ ਉਹ ਬੇਟੀ ਨੂੰ ਦੱਸਿਆ ਘੰਟੇ ਬਾਅਦ ਵੀ ਅੰਕਲ ਮੇਰਾ ਫੋਨ ਚੁਰਾ ਕੇ ਲੈ ਗਏ, ਔਰ ਅਸੀਂ ਮਹੱਲੇ ਦੀ ਮਦਦ ਨਾਲ ਸੀਸੀਟੀਵੀ ਕੈਮਰੇ ਚੈੱਕ ਕੀਤਾ।
ਕੈਮਰੇ 'ਚ ਬੰਦੇ ਆ ਗਏ ਨੇ ਉਹ?
ਹਾਂਜੀ।
ਕਿੰਨੇ ਬੰਦੇ ਜਿਹੜੇ ਵਾਰਦਾਤ ਕਰ ਰਹੇ ਨੇ?
ਦੋ ਬੰਦੇ ਸੀ ਜਿਹੜੇ ਜੀ, ਮੇਰੇ ਖਿਆਲ ਗਲੈਂਬਰ ਮੋਟਰਸਾਈਕਲ ਹੀ ਹੁੰਦਾ।
ਠੀਕ ਹੈ ਜੀ।
ਤੇ ਬੇਟੀ ਜਾ ਰਹੀ ਇੱਥੋਂ, ਉਹਨਾਂ ਦੇ ਕੋਲ ਅਚਾਨਕ ਹੀ ਮੋਬਾਈਲ ਖੋਹ ਗਏ। ਮੈਂ ਪ੍ਰਸ਼ਾਸਨ ਨੂੰ ਬੇਨਤੀ ਚਾਹੁੰਦਾ ਕਰਦੀ ਵੀ ਦੇਖੋ, ਆਹ ਨਾਕਾ ਘਾਹ ਮੰਡੀ ਚੁੰਗੀ ਸਾਈਡ ਤੇ ਆ, ਕਾਲਾ ਸਿੰਘ ਰੋਡ ਤੇ ਆ, ਵਗਦੇ ਰਾਹ ਵਿੱਚੋਂ ਇਹੋ ਜਿਹੇ ਵਾਰਦਾਤਾਂ ਹੁੰਦੀਆਂ। ਪੁਲਿਸ ਕਮਿਸ਼ਨ ਨੂੰ ਚਾਹੀਦਾ ਜਾਂ ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਇਹੋ ਜਿਹੇ ਨਾਕੇ ਲਾ ਕੇ ਜਿਹੜੇ ਨਸ਼ਾ ਪੱਤੇ ਜਿਹੜੇ ਸਨੈਚਰ ਹੈ ਉਹਨਾਂ ਨੂੰ ਕਬਜ਼ਾ ਕੀਤਾ ਜਾਵੇ ਤਾਂ ਜੋ ਕਿ ਦੁਨੀਆ ਭਰ ਦੀ ਪਰੇਸ਼ਾਨ ਨਾ ਹੋਵੇ।
ਕਿਹੜਾ ਥਾਣਾ ਕਿਹੜਾ ਪੈਂਦਾ ਇਹਨਾਂ ਨੂੰ?
ਇਹ ਜੀ ਭਾਰਤ ਕੈਂਪ ਥਾਣਾ ਲੱਗਦਾ ਜੀ।
ਪੁਲਿਸ ਕੰਪਲੇਂਟ ਕਰਤੀ ਜੀ? ਪੁਲਿਸ।
ਹਾਂਜੀ, ਹਾਂ, ਪੁਲਿਸ ਕੰਪਲੇਂਟ ਕੀਤੀ ਤੇ ਫਾਦਰ ਸਾਹਿਬ ਗਏ, ਉਹਦੀ ਮਦਰ ਸਾਹਿਬ ਗਏ ਸੀ। ਉਹਨਾਂ ਤੋਂ ਬਾਅਦ ਇਹਦਾ ਜਿਹੜੀ ਬਣਦੀ ਕਾਰਵਾਈ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਬੇਟੀ ਸਕੂਲ ਜਾਂਦੀ ਹੈ, ਉਹਨਾਂ ਦਾ ਹੈਲਪ ਕੀਤੀ ਜਾਵੇ।
ਠੀਕ ਹੈ। ਠੀਕ ਹੈ। ਕੋਈ ਨੰਬਰ ਵਗੈਰਾ ਦੇਖਿਆ ਬਾਈਕ ਦਾ ਤੇ ਉਹਦਾ?
ਇਹ ਨੰਬਰ ਨਹੀਂ।
ਦੁਪਹਿਰ ਦਾ ਟਾਈਮ ਸੀ?
ਹਾਂਜੀ, ਦੁਪਹਿਰ ਦਾ ਟਾਈਮ।
ਕਿੰਨੇ ਕੁ ਵਜੇ ਦਾ ਟਾਈਮ ਹੈ?
1:54 ਦੇ ਵਿੱਚ ਸੀਗਾ।
ਕੋਈ ਸੀਸੀਟੀਵੀ ਫੋਟੋਜ਼ ਵਗੈਰਾ ਦੇਖੀ ਤੇ ਲਾਗੇ ਸ਼ਾਗੇ ਕੈਮਰਾ ਹੈਗਾ ਵਾ ਤਾਂ?
ਹਾਂਜੀ, ਲਾਗੇ ਚਾਗੇ ਹੈਗਾ ਕੈਮਰਾ।
ਫੋਟੋ ਆਈ ਕੈਮਰੇ ਦੇ ਵਿੱਚ?
ਕੈਮਰੇ ਵਿੱਚ, ਹਾਂਜੀ।
ਤਾਂ ਪੁਲਿਸ ਕੰਪਲੇਂਟ ਕਰਾਤੀ ਤੁਸੀਂ?
ਹਾਂਜੀ, ਪੁਲਿਸ ਕੰਪਲੀਟ ਕਰਵਾਈ ਹੋਈ ਹੈ।
ਕਿਹੜਾ ਥਾਣਾ ਪੈਂਦਾ ਹੈ?
ਆ ਭਾਰਗੋ ਕੈਂਪ ਥਾਣਾ ਹੈਗਾ।
ਕਿਹੜੀ ਜਗ੍ਹਾ ਲਾਗੇ ਸ਼ਾਗੇ ਕੀ ਪੈਂਦਾ ਜਿੱਥੇ ਤੁਹਾਡੀ ਵਾਰਦਾਤ ਹੋਈ ਹੈ?
ਘਾਹ ਮੰਡੀ ਚੁੰਗੀ ਲਾਗੇ ਆ, ਮਤਲਬ ਕਿ ਉੱਥੇ ਜਿੱਥੇ ਨਾਕਾ ਲੱਗਾ ਵਾ।
ਜਿੱਥੇ ਨਾਕਾ ਲੱਗਾ ਹੁੰਦਾ ਉਹਦੇ ਕੋਲ? ਠੀਕ ਹੈ। ਤੁਹਾਡਾ ਦਿੰਦੇ ਨੂੰ।
ਅੱਜ ਮੈਂ ਕੰਮ 'ਤੇ ਗਈ ਸੀਗੀ ਅਤੇ ਉੱਧਰੋਂ ਮੈਂ ਵਾਪਸ ਆ ਰਹੀ ਸੀਗੀ ਨਾ, ਅਤੇ ਮੈਂ ਨਾ ਆਟੋ ਵਾਲੇ ਅੰਕਲ ਦੇ ਉਹਨਾਂ ਨੇ ਕਿਰਾਇਆ ਨਹੀਂ ਦਿੱਤਾ ਅਤੇ ਮੈਂ ਵਾਪਸ ਕਿਰਾਇਆ ਦੇਣ ਜਾ ਰਹੀ ਸੀਗੀ ਅਤੇ ਪਿੱਛੇ ਦੋ ਬਾਈਕ 'ਤੇ ਮੁੰਡੇ ਸੀਗੇ ਅਤੇ ਜਦੋਂ ਮੈਂ ਵਾਪਸ ਜਾ ਰਹੀ ਸੀ, ਮੈਂ ਆਪਣੇ ਪਾਪਾ ਨੂੰ ਕੋਲ ਲਗਾ ਰਹੀ ਸੀ ਕਿ ਮੈਨੂੰ ਲੈਣ ਆਉਣਗੇ ਇੱਥੋਂ ਚੁੰਗੀ ਤੋਂ, ਅਤੇ ਪਿੱਛੋਂ ਅਚਾਨਕ ਹੀ ਆਉਂਦੇ ਪਏ ਅਤੇ ਆਉਂਦੇ ਫੋਨ ਖੋਹ ਕੇ ਲੈ ਗਏ ਸੀ।
ਇਹ ਲੜਕੀ ਕਸੂਰ ਹੈ, ਕੋਈ ਪੜ੍ਹ ਕੇ ਆਈ ਸੀ ਤੇ ਪੜ੍ਹ ਕੇ ਜਦੋਂ ਆਪਣੇ ਪੰਪ ਦੇ ਕੋਲ ਕਾਲਾ ਸਿੰਘ ਉਤਰੀ, ਪਿੱਛੋਂ ਨੌਜਵਾਨ ਕੋਈ ਬਿਨਾਂ ਮੋਟਰਸਾਈਕਲ ਤੋਂ ਮੋਟਰਸਾਈਕਲ ਤੇ ਆਏ, ਦੇਖਿਆ ਮੋਟਰਸਾਈਕਲ ਵਾਲੇ ਨੂੰ ਪਤਾ ਹੈਗਾ, ਪਰ ਆਪਾਂ ਫਿਰ ਵੀ ਕੈਮਰਿਆਂ ਦੀ ਚੈੱਕਅਪ ਕਰਕੇ ਤੇ ਜੋ ਵੀ ਉਹਨਾਂ ਦੇ ਵਰਖਲਾਫ਼ ਬਣਦੀ ਕਾਰਵਾਈ ਕੀਤੀ।